ਇਸ ਵੇਲੇ ਦੀ ਵੱਡੀ ਖਬਰ ਸ਼ਹਿਰ ਬਟਾਲਾ ਤੋਂ ਆ ਰਹੀ ਹੈ, ਜਿੱਥੇ ਬਟਾਲਾ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਅੱਕੇ ਲੋਕਾਂ ਨੇ ਆਪ ਹੀ ਕਾਬੂ ਕਰ ਲਏ ਚੋਰ। ਬਟਾਲਾ ਦੇ ਸਿਨੇਮਾ ਰੋਡ ਤੇ ਮੌਜੂਦ ਕੁਮਾਰ ਬੁੱਕ ਸਟੋਰ ਤੇ ਚੋਰੀ ਕਰਦੇ ਦੋ ਚੋਰਾਂ ਨੂੰ ਲੋਕਾਂ ਨੇ ਆਪ ਹੀ ਕਾਬੂ ਕਰ ਲਿਆ, ਜਦਕਿ ਦੋ ਚੋਰ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਹੋ ਗਏ। ਕਾਬੂ ਕੀਤੇ ਚੋਰਾਂ ਦੀ ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਪੀੜਿਤ ਦੁਕਾਨਦਾਰ ਅਤੇ ਲੋਕਾਂ ਦਾ ਕਹਿਣਾ ਹੈ ਕਿ ਚੋਰਾਂ ਵੱਲੋਂ ਦੇਰ ਰਾਤ ਦਰਵਾਜ਼ਾ ਤੋੜ ਕੇ ਕੁਮਾਰ ਬੁੱਕ ਸਟੋਰ 'ਚ ਚੋਰੀ ਕੀਤੀ ਜਾ ਰਹੀ ਸੀ। ਤਦ ਖੜਾਕ ਸੁਣ ਕੇ ਜਦੋਂ ਲੋਕ ਇਕੱਠੇ ਹੋ ਕੇ ਬਾਹਰ ਨਿਕਲੇ ਤਾਂ ਮੌਕੇ ਤੇ ਲੋਕਾਂ ਨੇ ਦੋ ਚੋਰਾਂ ਨੂੰ ਕਾਬੂ ਕਰ ਲਿਆ ਤੇ ਦੋ ਚੋਰ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਹੋ ਗਏ। ਕਾਬੂ ਕੀਤੇ ਦੋਵਾਂ ਚੋਰਾਂ ਨੂੰ ਲੋਕਾਂ ਨੇ ਪੁਲਿਸ ਦੇ ਹਵਾਲੇ ਕੀਤਾ। ਦੁਕਾਨਦਾਰਾਂ ਅਨੁਸਾਰ ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਬਹੁਤ ਪਰੇਸ਼ਾਨ ਹਨ। ਬੇਸ਼ੱਕ ਦੇਰ ਰਾਤ ਤਾਂ ਨੁਕਸਾਨ ਹੋਣ ਤੋਂ ਬਚ ਗਿਆ, ਪਰ ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਚੋਰ ਗਰੋਹਾਂ ਦੇ ਉੱਤੇ ਨਕੇਲ ਕੱਸੀ ਜਾਵੇ ਅਤੇ ਰਾਤ ਦੇ ਸਮੇਂ ਸਮੁੱਚੇ ਬਟਾਲਾ ਸ਼ਹਿਰ ਦੇ ਵਿੱਚ ਪੈਟਰੋਲਿੰਗ ਨੂੰ ਵੀ ਵਧਾਇਆ ਜਾਵੇ।
ਇਹ ਪੁਲਿਸ ਥੱਲੇ ਖਲੋਤੀ ਰਹੀ ਆ। ਓਏ, ਪੁਲਿਸ ਥੱਲੇ ਖਲੋਤੀ ਰਹੀ ਆ। ਓਏ, ਪੁਲਿਸ ਥੱਲੇ ਖਲੋਤੀ ਰਹੀ।
ਤੇ ਚੋਰੀ ਹੋਈ ਭਾਜੀ ਰਾਤੀ 2 ਵਜੇ। ਚੋਰ ਪੈ ਗਏ ਅੰਦਰ, ਤੇ ਤਾਲੇ ਤੋੜੇ ਤੋੜੇ, ਤਾਲੇ ਝਸਰੀਆ ਤੋੜੀ, ਥੱਲੇ ਵੜਨ ਦੀ ਕੋਸ਼ਿਸ਼ ਕੀਤੀ ਜੇ। ਅੱਗੇ ਵੀ ਇਦਾਂ ਕੁੱਤੇ ਏਸੀ ਦੀ ਪਾਈਪਾਂ ਕੱਟ ਕੇ ਲੈ ਗਏ ਸੀ। ਤੇ ਇਸ ਮੈਂ ਕੀ ਹੈਗੇ ਨਸ਼ੇੜੀ ਹੈਗੇ, ਇਹਨੂੰ ਪੁਲਿਸ ਨੂੰ ਸੱਦੋ, ਫਿਰ ਉਹ ਛੱਡ ਦਿੰਦੇ, ਇਦਾਂ ਕਰਦੇ ਯਾਰ। ਕੁਮਾਰ ਬੁੱਕ ਸਿਨੇਮਾ ਰੋਡ ਹੈਗੀ ਹੈ, ਕਿਤਾਬਾਂ ਦੀ ਦੁਕਾਨ 'ਤੇ।
ਬੰਦੇ ਫੜ ਲਏ?
ਬੰਦੇ ਫੜ ਲਏ, ਥਾਣੇ ਬੰਦ ਹੈਗੇ।
ਕਿੰਨੇ ਨੇ ਸੀ?
ਦੋ ਤਿੰਨ ਜਣੇ ਹੈਗੇ ਸੀ, ਦੋ ਬੰਦੇ ਫੜੇ ਗਏ।
ਕਿੱਧਰੋਂ ਦੀ ਆਏ ਸੀ?
ਬਸ ਆ ਪਾਸੇ ਨਵਾਂ ਗੁਆਂਢੀਆਂ ਪਾਸੇ ਆਂਦੇ ਜੇ, ਕੰਧ ਨਾਲ ਨੀਵੀਂ ਕਿੱਥੋਂ ਚੜ੍ਹ ਆਂਦੇ।
ਉਹਨੇ ਪਿੱਛੋਂ ਤਾਲਾ ਤੋੜ ਕੇ ਆਏ ਜੀ।
ਤੇ ਉਹ ਕਹਿੰਦੇ ਆ ਸੀਸੀਟੀਵੀ ਵੀਡੀਓ ਵੀ ਹੈਗੀ ਤੁਹਾਡੇ?
ਸੀਸੀਟੀਵੀ ਹੈਗੀ, ਜਦੋਂ ਤਾਲਾ ਟੁੱਟ ਗਏ।
ਕੋਈ ਲੈ ਕੇ ਕੁਛ ਲੈ ਕੇ ਗਏ ਕਿ
ਕੈਮ ਨਹੀਂ, ਤੇ ਲੈ ਕੇ ਕੁਛ ਨਹੀਂ ਗਏ, ਹਲੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਹਲੇ ਕੁਝ ਲੈ ਨਹੀਂ ਗਏ।
ਸਮਾਨ ਇਕੱਠਾ ਕੀਤਾ, ਬਾਅਦ ਤੋੜ ਤਾੜ ਕੇ।
ਕੀ ਨਾਮ ਭਾਈ ਜੀ?
ਮੇਰਾ ਨਾਮ ਬਬਲਾ ਭਾਜੀ, ਮੈਂ ਸਿਨੇਮਾ ਰੋਡ ਦਾ ਨਿਵਾਸੀ ਹੈਗਾ ਵਾਂ। ਤੇ ਰਾਤੀ 12:30 ਵਜੇ ਨਾ ਮੈਨੂੰ ਭਾਬੀ ਦਾ ਫੋਨ ਆਇਆ ਨਾਲ ਦੇ ਗਵਾਂਢੀਆਂ ਦਾ ਕਿ ਕੁਮਾਰ ਦੀ ਦੁਕਾਨ ਦੇ ਉੱਤੇ ਠੱਕ ਠੱਕ ਦੀ ਆਵਾਜ਼ ਆਉਣ ਡਈ ਆ। ਮੈਂ ਇੱਥੇ ਜਦੋਂ ਆ ਕੇ ਦੇਖਿਆ ਤੇ ਮੈਨੂੰ ਪਤਾ ਲੱਗਾ ਕਿ ਤੇ ਇੱਥੇ ਚੋਰ ਵੜਿਆ ਦਾ ਹੈ। ਠੀਕ ਹੈ, ਅਸੀਂ ਆ ਕੇ ਸਾਰੇ ਪਾਸੇ ਤਲਾਸ਼ੀ ਕੀਤੀ, ਮੈਂ ਇੱਕ ਬੰਦੇ ਨੂੰ ਖੁਦ ਕੰਧ ਟੱਪਦੇ ਵੇਖਿਆ। ਉਸ ਤੋਂ ਬਾਅਦ ਮੇਰੀ ਆਵਾਜ਼ ਸੁਣ ਕੇ ਸਾਰਾ ਮਹੱਲਾ ਇਕੱਠਾ ਹੋਇਆ ਜੇ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ। ਦੋ ਬੰਦੇ ਫੜੇ ਗਏ ਆ। ਇੱਕ ਦਾ ਨਾਂ ਦਿਨੇਸ਼ ਹੈ, ਉਹ ਝੌਂਪੜਪੱਟੀ ਦਾ, ਆਪ ਖੁਦ ਕਬੂਲ ਕਰਦਾ ਪਿਆ ਕਿ ਮੈਂ ਝੌਂਪੜਪੱਟੀ ਦਾ ਵਾਂ, ਤੇ ਦੂਸਰੇ ਦਾ ਨਾਮ ਮੈਨੂੰ ਨਹੀਂ ਪਤਾ ਹੈਗਾ। ਬਾਕੀ ਉਹਨਾਂ ਨੇ ਤਾਲੇ ਤੂਲੇ ਤੋੜੇ ਦੇ, ਅਗਲੇ ਸਮਾਨ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਸਮਾਨ ਨਹੀਂ ਲੈ ਜਾ ਪਾਏ। ਮੌਕੇ ਤੇ ਆਪਾਂ ਵਾਰਦਾਤ ਤੇ ਹੱਥ ਪਾ ਲਿਆ ਸੀ।
ਰਾਤੀ ਜਿਹੜੀ ਘਟਨਾ ਹੋਈ ਆ, ਇਧਰੋਂ ਦਰਵਾਜ਼ਾ ਤੋੜ ਕੇ, ਬੋਬੀ ਦੇ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਆਏ ਆ, ਇੰਟਰ ਹੋਏ ਆ। ਆਹ ਤਾਰਾਂ ਵੱਢੀਆਂ ਵੇਖੋ ਸਾਰੀਆਂ ਪਈਆਂ, ਇਸ ਆਹ ਤਾਰ ਦੂਜੀ ਪਈ ਏਸੀ ਦੀ ਤਾਰ, ਇਹ ਪਈਆਂ ਵਾ। ਉਹ ਜਦੋਂ ਖੜਾਕ ਆਇਆ ਤੇ ਸਾਨੂੰ ਫੋਨ ਆ ਗਿਆ ਤੇ ਬਾਅਦ 'ਚ ਦੋ ਚੋਰ ਫੜੇ ਗਏ।
ਸਰ, ਟੋਟਲ ਕਿੰਨੇ ਰਾਜੇ ਦੁਕਾਨਾਂ 'ਚ ਚੋਰੀ ਹੋਣ ਲੱਗੇ?
ਘੱਟੋ ਘੱਟ 7-8 ਥਾਂ ਤੋਂ ਚੋਰੀ ਹੋ ਗਈ ਹੈ, ਸੱਤ ਇੱਥੇ ਲਾਗੇ ਲਾਗੇ ਹੀ। ਕਿ ਟੂਟੀਆਂ ਲਾਥੀਆਂ ਕਿਸੇ ਦੇ ਕੀ ਆਹ ਦੂਜੇ ਬੰਨੇ ਆ, ਉਹ ਗਲੀ ਗਲੀ ਕੋਈ ਵੱਜੀ ਆ, ਉੱਥੇ LED ਵੀ ਆਪਣਾ ਗੀਜ਼ਰ ਵਗੈਰਾ ਲਾ ਕੇ ਲੱਗੇ।
ਬੰਦੇ ਫੜੇ ਗਏ?
ਉਹ ਮੈਂ ਥਾਣੇ ਫੋਨ ਕੀਤਾ, ਕਹਿੰਦੇ ਦੋ ਬੰਦੇ ਫੜ ਕੇ ਜੇਲ੍ਹ ਭੇਜਤੇ ਆ ਤੇ ਦੋ ਬੰਦੇ ਫੜਨ ਵਾਲੇ ਆ।
ਜਿਹੜੇ ਰਾਤੀ ਜਿਹੜੇ ਰਾਤੀ ਫੜੇ?
ਉਸ ਮੁਕੱਦਮੇ 'ਚ। ਨਹੀਂ, ਰਾਤੀ ਵਾਲੇ ਨੀ, ਰਾਤੀ ਥਾਣੇ ਲੈ ਗਏ ਰਾਤ ਦੇ।
ਰਾਤੀ ਫੜੇ ਗਏ?
ਹਾਂਜੀ, ਰਾਤੀ ਫੜੇ ਦੋ ਬੰਦੇ ਤੇ ਉਹ ਥਾਣੇ ਵਾਲੇ ਲੈ ਗਏ।